ਪਿਛਲੇ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਉਤਪਾਦ ਪੇਜ ਤੇ ਚਿੱਤਰਾਂ ਦੀ ਮਹੱਤਤਾ ਬਾਰੇ ਦੱਸਿਆ ਸੀ। ਇਸ ਵੀਡੀਓ ਵਿੱਚ ਅਸੀਂ order management system ਅਤੇ ਆਰਡਰ ਪ੍ਰਬੰਧਨ ਦੇ ਸਰਵੋਤਮ ਅਭਿਆਸਾਂ ਬਾਰੇ ਸਿੱਖਾਂਗੇ। ਇਹ ਆਨਲਾਈਨ ਵਿਕਰੀ ਵਿੱਚ ਵਿਕਰੇਤਾ ਦੀ ਯਾਤਰਾ ਦਾ ਸਭ ਤੋਂ ਮਹੱਤਵਪੂਰਨ ਅਤੇ ਦਿਲਚਸਪ ਹਿੱਸਾ ਹੈ। ਉਹ ਹਿੱਸਾ ਜਿੱਥੇ ਉਹ ਕਿਸੇ ਉਤਪਾਦ ਲਈ ਆਰਡਰ ਪ੍ਰਾਪਤ ਕਰਦੇ ਹਨ ਅਤੇ ਹੁਣ ਉਹਨਾਂ ਨੂੰ ਸਮੇਂ ਸਿਰ ਡਿਲੀਵਰੀ ਦਾ ਪ੍ਰਬੰਧਨ ਕਰਨ ਦੇ ਨਾਲ-ਨਾਲ ਕਿਸੇ ਵੀ ਪੜਾਅ ਤੇ ਪੈਦਾ ਹੋਣ ਵਾਲੀ ਕਿਸੇ ਵੀ ਸਮੱਸਿਆ ਨੂੰ ਸੰਭਾਲਣਾ ਪੈਂਦਾ ਹੈ। ਆਓ order management dashboard ਤੇ ਵਿਕਰੇਤਾਵਾਂ ਲਈ ਆਰਡਰ ਦਿੱਖ ਨਾਲ ਸ਼ੁਰੂ ਕਰੀਏ। ਇੱਕ ਵਾਰ ਜਦੋਂ ਕੋਈ ਖਰੀਦਦਾਰ ਕਿਸੇ ਵਿਕਰੇਤਾ ਦੇ ਉਤਪਾਦ ਲਈ ਆਰਡਰ ਦਿੰਦਾ ਹੈ ਵਿਕਰੇਤਾ ਦੇ ਉਤਪਾਦ ਲਈ ਆਰਡਰ ਦਿੰਦਾ ਹੈ, ਤਾਂ ਆਰਡਰ ਵਿਕਰੇਤਾ ਨੂੰ order management dashboard ਤੇ ਸਵੀਕਾਰ ਕਰਨ ਲਈ ਦਿਖਾਈ ਦੇਣਾ ਚਾਹੀਦਾ ਹੈ, ਤਾਂ ਜੋ ਉਹ ਆਰਡਰ ਭੇਜਣ ਲਈ ਤਿਆਰ ਰੱਖ ਸਕੇ ਅਤੇ ਉਸ ਨੂੰ ਖਰੀਦਦਾਰ ਨੂੰ ਡਿਲੀਵਰੀ ਲਈ ਲੌਜਿਸਟਿਕਸ Seller Network Participant ਜਾਂ ਆਫ ਨੈਟਵਰਕ ਲੌਜਿਸਟਿਕਸ ਨੂੰ ਸੌਂਪ ਸਕੇ। ਇਸ ਦੇ ਲਈ ਤੁਹਾਨੂੰ Seller Network Participant ਨੂੰ ਵਿਕਰੇਤਾਵਾਂ ਨੂੰ ਇੱਕ order management dashboard ਪ੍ਰਦਾਨ ਕਰਨਾ ਚਾਹੀਦਾ ਹੈ, ਜਿੱਥੇ ਉਹ ਲਾਈਵ ਆਰਡਰਾਂ ਦੀ ਨਿਗਰਾਨੀ ਕਰ ਸਕਦੇ ਹਨ, ਉਹਨਾਂ ਨੂੰ ਭੇਜਣ ਲਈ ਤਿਆਰ ਨਿਸ਼ਾਨ ਲਗਾ ਸਕਦੇ ਹਨ ਅਤੇ ਭੇਜਣ ਤੋਂ ਬਾਅਦ ਆਰਡਰ ਦੀ ਸਥਿਤੀ ਨੂੰ ਟਰੈਕ ਕਰ ਸਕਦੇ ਹਨ। Order management system ਲਈ dashboard ਬਣਾਉਣ ਦੇ ਤੁਹਾਡੇ ਲਈ ਦੋ ਤਰੀਕੇ ਹਨ। ਇਸ ਨੂੰ ਕਿਸੇ ਅੰਦਰੂਨੀ ਤਕਨੀਕੀ ਟੀਮ ਰਾਹੀਂ ਵਿਕਸਿਤ ਕਰੋ ਜਾਂ ਜੇ ਅੰਦਰੂਨੀ ਤਕਨੀਕੀ ਟੀਮ ਦੀ ਸਮਰੱਥਾ ਵਿੱਚ ਕਮੀ ਹੈ, ਤਾਂ ਇਸ ਨੂੰ ਵਿਕਸਿਤ ਕਰਨ ਲਈ ਤੀਜੀ ਧਿਰ ਦੇ ਤਕਨੀਕੀ ਸੇਵਾ ਪ੍ਰਦਾਤਾਵਾਂ ਨੂੰ ਆਊਟਸੋਰਸ ਕਰੋ। ਇਸ ਤੋਂ ਬਾਅਦ ਅਸੀਂ order management system ਸਮਰੱਥਾ ਦਿਸ਼ਾ ਨਿਰਦੇਸ਼ਾਂ ਤੇ ਆਉਂਦੇ ਹਾਂ। ਤੁਹਾਡੇ ਦੁਆਰਾ ਵਿਕਰੇਤਾਵਾਂ ਨੂੰ ਪ੍ਰਦਾਨ ਕੀਤੇ order management system ਵਿੱਚ ਵਿਕਰੇਤਾ ਲਈ ਹੇਠ ਲਿਖੀਆਂ ਕਾਰਜਸ਼ੀਲਤਾਵਾਂ ਹੋਣੀਆਂ ਚਾਹੀਦੀਆਂ ਹਨ। ਵਿਕਰੇਤਾ ਇਨਵੈਂਟਰੀ ਤੇ ਦਿੱਤੇ ਜਾ ਰਹੇ ਨਵੇਂ ਆਉਣ ਵਾਲੇ ਆਰਡਰਾਂ ਤੇ ਦਿੱਖ ਅਤੇ ਨਵੇਂ ਆਉਣ ਵਾਲੇ ਆਰਡਰਾਂ ਲਈ ਆਰਡਰ dashboard ਤੇ ਵਿਕਰੇਤਾਵਾਂ ਨੂੰ ਇੱਕ ਨੋਟੀਫਿਕੇਸ਼ਨ ਮੈਕੈਨਿਜ਼ਮ। ਆਰਡਰ ਦੀ ਸਥਿਤੀ ਬਾਰੇ ਅਪਡੇਟ ਜਿਵੇਂ-ਜਿਵੇਂ ਇਹ ਆਰਡਰ ਦੀ ਪ੍ਰਾਪਤੀ ਤੋਂ ਆਰਡਰ ਦੀ ਅੰਤਿਮ ਡਿਲੀਵਰੀ ਤੱਕ ਜਾਂਦਾ ਹੈ। ਆਰਡਰ ਪ੍ਰੋਸੈਸਿੰਗ ਅਤੇ ਪੈਕਿੰਗ ਅਤੇ ਸਿਸਟਮ ਵਿੱਚ ਪੜਾਵਾਂ ਦੀ ਗਤੀ, ਲੇਬਲ ਅਤੇ ਇਨਵੌਇਸ ਡਾਊਨਲੋਡ ਕਰਨਾ। ਕਿਸੇ ਉਤਪਾਦ ਨੂੰ ਭੇਜਣ ਲਈ ਵਿਕਰੇਤਾ ਨੂੰ ਪੈਕੇਜ ਦੇ ਅੰਦਰ ਦਿੱਤੇ ਜਾਣ ਲਈ ਆਰਡਰ ਲਈ ਇੱਕ ਇਨਵੌਇਸ ਪ੍ਰਿੰਟ ਕਰਨਾ ਚਾਹੀਦਾ ਹੈ ਅਤੇ ਗਾਹਕ ਦੇ ਪਤੇ ਦੇ ਵੇਰਵਿਆਂ ਨਾਲ ਸ਼ਿਪਿੰਗ ਲੇਬਲ ਨਾਲ ਸਟਿੱਕਰ ਪ੍ਰਿੰਟ ਕਰਨਾ ਚਾਹੀਦਾ ਹੈ। ਆਰਡਰ dashboard ਨੂੰ ਹਰੇਕ ਆਰਡਰ ਲਈ ਇਹਨਾਂ ਦਸਤਾਵੇਜ਼ਾਂ ਨੂੰ ਬਣਾਉਣ ਅਤੇ ਪ੍ਰਿੰਟ ਕਰਨ ਲਈ ਕਾਰਜਸ਼ੀਲਤਾ ਪ੍ਰਦਾਨ ਕਰਨੀ ਚਾਹੀਦੀ ਹੈ। ਆਵਾਜਾਈ ਵਿੱਚ ਅਤੇ ਡਿਲੀਵਰ ਕੀਤੇ ਆਰਡਰ ਟਰੈਕ ਕਰਨਾ। ਆਰਡਰ ਦੀ ਸ਼ਿਪਮੈਂਟ ਤੋਂ ਬਾਅਦ ਅਤੇ ਡਿਲੀਵਰੀ ਤੋਂ ਪਹਿਲਾਂ ਆਰਡਰ ਦੀ ਅਪਡੇਟ ਕੀਤੀ ਸਥਿਤੀ ਵਿਕਰੇਤਾ ਨੂੰ ਦਿਖਾਈ ਦੇਣੀ ਚਾਹੀਦੀ ਹੈ। ਵਾਪਸੀ ਵਿੱਚ ਅਤੇ ਵਾਪਸ ਕੀਤੇ ਆਰਡਰਾਂ ਨੂੰ ਟਰੈਕ ਕਰਨਾ। ਆਰਡਰ ਵਾਪਸ ਆਉਣ ਤੋਂ ਬਾਅਦ ਵਿਕਰੇਤਾ ਨੂੰ ਇਹ ਟਰੈਕ ਕਰਨ ਦੇ ਯੋਗ ਹੋਣਾ ਚਾਹੀਦਾ ਹੈ ਕਿ ਕਿਹੜੇ ਆਰਡਰ ਵਿਕਰੇਤਾ ਨੂੰ ਵਾਪਸ ਕੀਤੇ ਜਾ ਰਹੇ ਹਨ। ਆਰਡਰਾਂ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਉਠਾਉਣਾ ਅਤੇ ਟਰੈਕ ਕਰਨਾ। ਵਿਕਰੇਤਾ ਨੂੰ ਲਾਜ਼ਮੀ ਤੌਰ ਤੇ dashboard ਤੇ ਹੀ Seller Network Participant ਨੂੰ ਆਰਡਰ ਦੇ ਲਈ ਟਿਕਟਾਂ ਰੇਂਜ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਹਰੇਕ ਉਤਪਾਦ ਦੇ ਵਿਰੁੱਧ ਵਿਕਰੀ ਕੀਮਤ ਅਤੇ ਇਨਵੈਂਟਰੀ ਦੀ ਮਾਤਰਾ ਨੂੰ ਲਾਈਵ ਅਪਡੇਟ ਕਰਨਾ। ਇਨਵੈਂਟਰੀ ਨੂੰ ਲਗਾਤਾਰ ਅਪਡੇਟ ਕਰਨ ਦੀ ਲੋੜ ਹੁੰਦੀ ਹੈ।
ਇਸ ਬਾਰੇ ਹੋਰ ਜਾਣਨ ਲਈ O N D C ਦੀ ਵੈਬਸਾਈਟ ਤੇ O N D C ਦੇ ਪ੍ਰਬੰਧਨ ਅਤੇ ਨੀਤੀਆਂ ਸੈਕਸ਼ਨ ਤੇ ਜਾਓ ਅਤੇ ਚੈਪਟਰ ਦੋ ਵਿੱਚ ਦੱਸੇ ਗਏ O N D C ਦੇ ਕਾਰੋਬਾਰੀ ਨਿਯਮਾਂ ਬਾਰੇ ਪੜ੍ਹੋ। ਆਰਡਰ ਪ੍ਰਬੰਧਨ ਦੀ ਪ੍ਰਕਿਰਿਆ ਵਿੱਚ ਸੈਲਰ ਪੈਨਲ ਵਿੱਚ ਕੁਝ ਸਿਫਾਰਸ਼ ਕੀਤੀਆਂ ਰਿਪੋਰਟਾਂ ਹਨ। ਇਹਨਾਂ ਵਿੱਚੋਂ ਪਹਿਲੀਆਂ ਪੂਰਤੀ ਰਿਪੋਰਟਾਂ ਹਨ, ਜਿਵੇਂ ਕਿ ਆਰਡਰ ਰਿਪੋਰਟ। ਇਹ ਸਾਰੇ ਆਰਡਰਾਂ ਅਤੇ ਪੂਰਤੀ ਸਥਿਤੀ ਦੀ ਵਿਸਥਾਰਤ ਰਿਪੋਰਟ ਹੈ। ਪਿਕਅਪ ਰਿਪੋਰਟ ਇਹਨਾਂ ਸਾਰੇ ਆਰਡਰਾਂ ਬਾਰੇ ਇੱਕ ਰਿਪੋਰਟ ਹੈ ਜਿਨ੍ਹਾਂ ਨੂੰ ਪਿਕਅਪ ਕੀਤਾ ਜਾਣਾ ਚਾਹੀਦਾ ਹੈ ਜਾਂ ਪਿਕਅਪ ਲਈ ਦੁਬਾਰਾ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ। ਵਾਪਸੀ ਰਿਪੋਰਟਾਂ। ਇਸ ਰਿਪੋਰਟ ਵਿੱਚ ਸਾਰੇ ਵਾਪਸ ਕੀਤੇ ਆਰਡਰਾਂ ਦੇ ਵੇਰਵੇ ਹੁੰਦੇ ਹਨ ਅਤੇ ਹਰੇਕ ਵਾਪਸੀ ਦੀ ਰਿਵਰਸ ਸ਼ਿਪਮੈਂਟ ਸਥਿਤੀ ਦੀ ਟਰੈਕਿੰਗ ਹੁੰਦੀ ਹੈ। ਫਿਰ ਤੁਹਾਡੇ ਕੋਲ ਇਨਵੌਇਸ ਅਤੇ ਭੁਗਤਾਨ ਰਿਪੋਰਟਾਂ ਹਨ, ਜਿਸ ਵਿੱਚ ਤੁਹਾਡੇ ਕੋਲ ਹੈ ਕਮਿਸ਼ਨ ਇਨਵੌਇਸ। ਇਹ ਰਿਪੋਰਟ ਸਾਰੇ ਮਹੀਨਾਵਾਰ ਕਮਿਸ਼ਨ ਇਨਵੌਇਸ ਦਾ ਟਰੈਕ ਰੱਖਦੀ ਹੈ। ਲੈਣ ਦੇਣ ਦੇ ਨਾਲ ਕਮਿਸ਼ਨ ਇਨਵੌਇਸ ਰਿਪੋਰਟ। ਇਹ ਵਧੇਰੇ ਵਿਸਥਾਰਿਤ ਰਿਪੋਰਟ ਜੋ ਕਮਿਸ਼ਨ ਇਨਵੌਇਸ ਨਾਲ ਜੁੜੇ ਸਾਰੇ ਆਰਡਰਾਂ ਦੇ ਟ੍ਰਾਂਜੈਕਸ਼ਨ ਪੱਧਰ ਤੇ ਵੇਰਵਿਆਂ ਦੀ ਜਾਂਚ ਕਰਦੀ ਹੈ। ਟ੍ਰਾਂਜੈਕਸ਼ਨ I D ਪੱਧਰ ਤੇ ਯੂ ਟੀ ਆਰ ਵੇਰਵਿਆਂ ਨਾਲ ਭੁਗਤਾਨ ਰਿਪੋਰਟਾਂ। ਪੈਂਡਿੰਗ, ਰੱਦ ਕੀਤੇ ਅਤੇ ਵਾਪਸ ਕੀਤੇ ਆਰਡਰ ਦੀ ਰਿਪੋਰਟ। ਇਸ ਰਿਪੋਰਟ ਵਿੱਚ ਉਹਨਾਂ ਸਾਰੇ ਆਰਡਰਾਂ ਦੇ ਵੇਰਵੇ ਹੁੰਦੇ ਹਨ ਜੋ ਆਰਡਰ ਰੱਦ ਹੋਣ, ਭੁਗਤਾਨ ਵਿੰਡੋ ਬੰਦ ਨਾ ਹੋਣ ਜਾਂ ਆਰਡਰ ਵਾਪਸੀ ਕਾਰਨ ਅਜੇ ਤੱਕ ਭੁਗਤਾਨਯੋਗ ਨਹੀਂ ਹਨ। ਫਿਰ ਤੁਹਾਡੇ ਕੋਲ ਟੈਕਸ ਰਿਪੋਰਟ ਹੈ, ਜਿਸ ਵਿੱਚ G S T return ਭਰਨ ਵਿੱਚ ਮਦਦ ਕਰਨ ਲਈ ਸੰਖੇਪ ਜਾਣਕਾਰੀ ਹੁੰਦੀ ਹੈ ਅਤੇ ਅੰਤ ਵਿੱਚ ਇਨਵੈਂਟਰੀ ਸਥਿਤੀ ਰਿਪੋਰਟ, ਜਿਸ ਵਿੱਚ ਸਿਸਟਮ ਵਿੱਚ ਮੌਜੂਦਾ ਇਨਵੈਂਟਰੀ ਖਪਤ ਦੀ ਦਰ, ਉਤਪਾਦ ਦੀ ਮਿਆਦ ਸਮਾਪਤ ਹੋਣ ਦੀ ਮਿਤੀ, ਇਨਵੈਂਟਰੀ ਸਿਹਤ ਸਥਿਤੀ ਆਦਿ ਵਰਗੇ ਵੇਰਵੇ ਹੁੰਦੇ ਹਨ। ਆਰਡਰ ਪ੍ਰਬੰਧਨ ਵਿੱਚ ਯਕੀਨੀ ਤੌਰ ਤੇ ਕਾਫੀ ਕੁਝ ਪ੍ਰੋਸੈਸ ਕਰਨਾ ਪੈਂਦਾ ਹੈ, ਪਰ ਇਹ ਹਰ ਵਿਕਰੇਤਾ ਦੀ ਸਫਲਤਾਪੂਰਵਕ ਵੇਚਣ ਦੀ ਯਾਤਰਾ ਵਿੱਚ ਸਭ ਤੋਂ ਮਹੱਤਵਪੂਰਨ ਕਦਮਾਂ ਵਿੱਚੋਂ ਇੱਕ ਹੈ। ਇੱਕ ਉਚਿਤ order management system ਬਣਾਉਣ ਬਾਰੇ ਇਸ ਵੀਡੀਓ ਵਿੱਚ ਅਸੀਂ ਇੱਕ order management dashboard ਰਾਹੀਂ ਵਿਕਰੇਤਾਵਾਂ ਨੂੰ ਆਰਡਰ ਦਿੱਖ ਪ੍ਰਦਾਨ ਕਰਨ ਦੀ ਮਹੱਤਤਾ ਨੂੰ ਕਵਰ ਕੀਤਾ। ਅਜਿਹਾ ਸਿਸਟਮ ਬਣਾਉਣ ਲਈ ਵੱਖ-ਵੱਖ ਤਰੀਕਿਆਂ ਬਾਰੇ ਜਾਣਿਆ, ਇਸ ਦੀਆਂ ਪ੍ਰਮੁੱਖ ਕਾਰਜਸ਼ੀਲਤਾਵਾਂ ਬਾਰੇ ਜਾਣਿਆ, ਇਸ ਦੀ ਪਾਲਣਾ ਕਰਨ ਲਈ ਪ੍ਰਕਿਰਿਆ ਬਾਰੇ ਵਿਚਾਰ ਵਟਾਂਦਰਾ ਕੀਤਾ ਅਤੇ ਸਿਸਟਮ ਦੇ ਅੰਦਰ ਵਿਕਰੇਤਾਵਾਂ ਲਈ ਸਿਫਾਰਿਸ਼ ਕੀਤੀਆਂ ਰਿਪੋਰਟਾਂ ਨੂੰ ਉਜਾਗਰ ਕੀਤਾ। ਅਗਲੀ ਵੀਡੀਓ ਵਿੱਚ ਅਸੀਂ ਵਿਕਰੇਤਾ ਦੁਆਰਾ ਰੱਦ ਕਰਨ ਦੇ ਪ੍ਰਬੰਧਨ ਦੇ ਵਿਸ਼ੇ ਬਾਰੇ ਜਾਣਾਂਗੇ। ਇਸ ਦਾ ਕੀ ਮਤਲਬ ਹੈ, ਹੋਰ ਜਾਣਨ ਲਈ ਅਗਲੀ ਵੀਡੀਓ ਤੇ ਕਲਿੱਕ ਕਰੋ।